ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ। 12 ਕੁ ਵਜੇ ਦਾ ਟਾਈਮ ਆ ਦੁਪਹਿਰ ਦਾ। ਪ੍ਰਭ ਸਕੂਲ ਚਲੀ ਗਈ ਸੀ ਇਸ ਟਾਈਮ ਤੇ, ਤੇ ਮੇਰੇ ਕੋਲ ਟਾਈਮ ਸੀ। ਮੈਨੂੰ ਐਂ ਸੀ ਵੀ ਚਲੋ ਕੱਪੜੇ ਪ੍ਰੈਸ ਕਰ ਲਾਂ ਮੈਂ। ਅੱਜ ਧੋਤੇ ਤਾਂ ਹੈ ਨਹੀਂ ਸੀ, ਇਹ ਕੱਲ੍ਹ ਸ਼ਾਮ ਨੂੰ ਧੋਤੇ ਸੀਗੇ, ਤਾਂ ਕਰਕੇ ਅੱਜ ਬਸ ਕੱਪੜੇ ਥੋੜ੍ਹੇ ਸੀ। ਮੈਨੂੰ ਐਂ ਸੀ ਵੀ ਚਲੋ ਸ਼ਾਮ ਨੂੰ ਦੇਖ ਲਾਂਗੇ ਧੋਣ ਦਾ। ਬਾਕੀ ਰੋਟੀ ਖਾਣ ਘਰੇ ਆਉਣਗੇ ਤੇ ਰੋਟੀ ਬਣਾਉਣੀ ਹੋਊਗੀ। ਉਦੋਂ ਪਹਿਲਾਂ ਮੈਨੂੰ ਐਂ ਸੀ ਵੀ ਚਲੋ 1:30 ਵਜੇ ਆਉਂਦੇ ਹੁੰਦੇ ਰੋਟੀ ਖਾਣ ਇਹ, ਤੇ ਕੱਪੜੇ ਪ੍ਰੈਸ ਕਰ ਲਾਂ ਮੈਂ। ਇੱਕ ਇੱਕ ਸੂਟ ਹੀ ਕਰੂੰਗੀ, ਜ਼ਿਆਦਾ ਨਹੀਂ ਕਰਦੀ ਗੀ, ਕਿਉਂਕਿ ਪ੍ਰੈਸ ਜਿਹੜੀ ਨਵੀਂ ਲੈ ਕੇ ਆਉਂਦੀ ਸੀ ਉਹਦੇ ਨਾਲ ਜਲਦੀ ਹੋ ਜਾਂਦੇ ਸੀ ਪ੍ਰੈਸ, ਅਤੇ ਇਹਦੇ ਨਾਲ ਟਾਈਮ ਬਹੁਤ ਲੱਗ ਜਾਂਦਾ। ਅਤੇ ਉਹ ਪ੍ਰੈਸ ਦੇ ਵਿੱਚੋਂ ਕਰੰਟ ਆਉਣ ਲੱਗ ਗਿਆ ਇੱਕਦਮ। ਹੁਣ ਮਹੀਨਾ ਹੀ ਹੋਇਆ ਹਜੇ ਲਿਆਂਦੀ ਨੂੰ, ਤਾਂ ਕਰਕੇ ਅੱਜ ਬਸ ਇਸੇ ਪ੍ਰੈਸ ਦੇ ਨਾਲ ਕਰਨ ਲੱਗ ਗਈ। ਇਹਦੇ ਨਾਲ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਜਾਂਦਾ, ਇਹ ਗਰਮ ਨਹੀਂ ਹੁੰਦੀ ਜ਼ਿਆਦਾ। ਮੈਨੂੰ ਐਂ ਸੀ ਵੀ ਚਲੋ ਇੱਕ ਇੱਕ ਸੂਟ ਪ੍ਰੈਸ ਕਰ ਦਿੰਦੀ ਹਾਂ, ਅਤੇ ਵੀਡੀਓ ਮੈਂ ਇੱਥੇ ਫਾਸਟ ਕਰਤੀ ਸੀਗੀ। ਅਰਮਾਨ ਨਹੀਂ ਪਾਉਂਦਾ ਬਿਨਾਂ ਪ੍ਰੈਸ ਕੀਤੇ ਕੱਪੜੇ, ਅਸੀਂ ਤਾਂ ਫਿਰ ਵੀ ਹਜੇ ਪਾ ਲੈਂਦੇ ਉਸੇ ਤਰ੍ਹਾਂ ਦੋਵੇਂ ਜਾਣੇ, ਪ੍ਰਭ ਵੀ ਪਾ ਲੈਂਦੀ ਹੈਗੀ। ਅਤੇ ਵੈਸੇ ਜਿੱਦੇ ਦਾ ਅਰਮਾਨ ਕੰਮ 'ਤੇ ਜਾਣ ਲੱਗਿਆ ਅਤੇ ਉੱਦੇ ਦਾ ਜੇ ਤਾਂ ਮੈਂ ਪ੍ਰੈਸ ਕਰ ਦਿੰਦੀ ਤਾਂ ਠੀਕ ਆ, ਅਤੇ ਨਹੀਂ ਉਹ ਫਿਰ ਉਵੇਂ ਪਾ ਲੈਂਦਾ। ਪਹਿਲਾਂ ਜਦੋਂ ਸਕੂਲ ਜਾਂਦਾ ਸੀਗਾ ਜਾਂ ਉਹਨੇ ਬਾਹਰ ਵੀ ਜਾਣਾ, ਜੇ ਉਹਦੇ ਪਹਿਲਾਂ ਪ੍ਰੈਸ ਕਰਕੇ ਪਾਏ, ਮਾੜੇ ਮੋਟੇ ਵਲ ਪੈ ਗਏ ਉਹ 'ਚ, ਅਤੇ ਉਹਨੇ ਦੁਬਾਰਾ ਪ੍ਰੈਸ ਕਰ ਲੈਣੇ ਸੀ ਲਾਹ ਕੇ ਕੱਪੜੇ। ਅਤੇ ਹੁਣ ਆਪ ਨੂੰ ਵੀ ਜਦੋਂ ਉਹਦੇ ਪ੍ਰੈਸ ਕੀਤੇ ਕੱਪੜੇ ਪਾਏ ਦੇਖਦੇ ਸੀਗੇ, ਅਤੇ ਜਦੋਂ ਬਿਨਾਂ ਪ੍ਰੈਸ ਕੀਤੇ ਪਾ ਲੈਂਦਾ ਅਤੇ ਮੈਨੂੰ ਵੀ ਦੇਖਣ ਦੇ ਵਿੱਚ ਉਹ ਚੰਗੇ ਨਹੀਂ ਲੱਗਦੇ। ਮੈਂ ਵੀ ਉਹਨੂੰ ਕਹਿ ਦਿੰਦੀ ਕੱਪੜੇ ਪ੍ਰੈਸ ਕਰਕੇ ਪਾਇਆ ਕਰ, ਅਤੇ ਪਰ ਉਹਨੂੰ ਟਾਈਮ ਹੀ ਨਹੀਂ ਲੱਗਦਾ ਹੁਣ, ਕਿਉਂਕਿ ਸਵੇਰ ਵੇਲੇ ਵੀ ਕੰਮ ਹੋ ਜਾਂਦੇ। ਹੁਣ ਨੇੜੇ ਲੱਗੇ ਕਰਕੇ ਇੱਧਰ ਕੰਮ 'ਤੇ, ਅਤੇ ਦੁੱਧ ਅੱਗੇ ਤਾਂ ਬਾਜ਼ਾਰ 'ਚ ਲੱਗੇ ਸੀਗੇ, ਸ਼ਾਮ ਨੂੰ ਲੈ ਆਉਂਦੇ ਸੀ, ਅਤੇ ਹੁਣ ਸਵੇਰ ਦੇ ਟਾਈਮ 'ਤੇ ਦੁੱਧ ਲੈਣ ਜਾਣਾ ਪੈਂਦਾ ਇਹਨਾਂ ਨੂੰ। ਪਾਣੀ ਵੀ ਆਰਓ ਤੋਂ ਲੈ ਕੇ ਆਉਂਦਾ, ਸਵੇਰ ਦੇ ਟਾਈਮ 'ਤੇ ਲਿਆਉਂਦੇ ਜਾਂ ਫਿਰ ਸ਼ਾਮ ਦੇ ਟਾਈਮ 'ਤੇ, ਕਿਉਂਕਿ ਹੁਣ ਗਰਮੀ ਕਰਕੇ ਦੋ ਢੋਲੀਆਂ ਤਾਂ ਲੱਗ ਹੀ ਜਾਂਦੀਆਂ ਗੀਆਂ। ਅਤੇ ਥੋੜ੍ਹੇ ਥੋੜ੍ਹੇ ਨਾਲ ਟਾਈਮ ਹੋ ਜਾਂਦਾ ਕੰਮ ਦਾ, ਤਾਂ ਕਰਕੇ ਬਸ ਐਂ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ ਉਹਨੂੰ ਵੀ ਕੱਪੜੇ ਪ੍ਰੈਸ ਕਰਨ ਦਾ। ਅਤੇ ਮੈਨੂੰ ਐਂ ਹੁੰਦਾ ਵੀ ਚਲੋ ਜਿੰਨਾ ਕੁ ਮੇਰੇ ਤੋਂ ਹੁੰਦਾ ਗਾ, ਕਿਤੇ ਤਾਂ ਭਾਵੇਂ ਨਾ ਹੋਣ ਪ੍ਰੈਸ, ਅਤੇ ਕਈ ਵਾਰੀ ਮੈਂ ਦੋ ਦੋ ਸੂਟ ਵੀ ਕਰਕੇ ਰੱਖ ਦਿੰਦੀ ਹਾਂ, ਅਤੇ ਪਰ ਅੱਜ ਤਾਂ ਇੱਕ ਇੱਕ ਹੀ ਕਰਕੇ ਰੱਖੂ। ਬਾਕੀ ਟਾਈਮ ਵੀ ਥੋੜ੍ਹਾ ਸੀ ਮੇਰੇ ਕੋਲ, ਕਿਉਂਕਿ ਇਹਦੇ ਨਾਲ ਜ਼ਿਆਦਾ ਟਾਈਮ ਲੱਗ ਜਾਣਾ ਸੀ ਪ੍ਰੈਸ ਨਾਲ, ਉਦੋਂ ਰੋਟੀ ਦਾ ਟਾਈਮ ਹੋ ਜਾਣਾ ਸੀਗਾ। ਹਜੇ ਮੈਂ ਦਾਲ ਨੂੰ ਤੜਕਾ ਲਾਉਣਾ, ਦਾਲ ਮੈਂ ਬਣਾ ਕੇ ਰੱਖ ਲਈ ਸੀਗੀ। ਮੈਨੂੰ ਐਂ ਸੀ ਤੜਕਾ ਕੱਟ ਕੇ ਵੀ ਰੱਖ ਲਿਆ ਸੀ, ਚਲੋ ਬਾਅਦ ਦੇ ਵਿੱਚ ਤੜਕਾ ਲਾ ਲੂੰਗੀ। ਇੱਕ ਲਾਈਟ ਅੱਜ ਦੋ ਤਿੰਨ ਵਾਰੀ ਚਲੀ ਗਈ ਹੈਗੀ, ਆ ਜਾਂਦੀ ਵਗ ਜਾਂਦੀ ਲਾਈਟ, ਅਤੇ ਤਾਂ ਕਰਕੇ ਮੈਨੂੰ ਐਂ ਸੀ ਵੀ ਚਲੋ ਜੇ ਹੁਣ ਲਾਈਟ ਹੈਗੀ ਆ ਅਤੇ ਕਰਦਾ ਪ੍ਰੈਸ। ਕਾਟਨ ਦੇ ਕੱਪੜੇ ਇਹਨਾਂ 'ਚ ਵਲ ਵੀ ਬਹੁਤ ਜ਼ਿਆਦਾ ਪੈ ਜਾਂਦੇ ਹੈਗੇ, ਅਤੇ ਬਾਕੀ ਐਵੇਂ ਪ੍ਰੈਸ ਕਰਨ ਦੇ ਨਾਲ ਕੱਪੜਿਆਂ ਦੀ ਲਾਈਫ ਵੀ ਵੱਧ ਜਾਂਦੀ ਆ। ਦੇਖਣ ਦੇ ਵਿੱਚ ਸੋਹਣੇ ਤਾਂ ਲੱਗਦੇ ਆ ਪਾਏ ਅਤੇ ਪਰ ਇਹਨਾਂ ਦੀ ਲਾਈਫ ਵੀ ਵੱਧਦੀ ਹੈਗੀ।
ਜਦੋਂ ਨੂੰ ਬਸ ਸਵੇਰ ਦੇ ਕੰਮ ਧੰਦੇ ਕਰਕੇ ਹਟਦੇ, ਉਦੋਂ ਨੂੰ ਪ੍ਰਭ ਦਾ ਜਾਣ ਦਾ ਟਾਈਮ ਹੋ ਜਾਂਦਾ, ਉਹਨੂੰ ਚਾਹ ਪਾਣੀ ਬਣਾ ਕੇ ਦੇ ਦੇਈਦਾ। ਬਾਕੀ ਹੋਰ ਛੋਟੇ ਮੋਟੇ ਕੰਮ ਤਾਂ ਘਰੇ ਰਹਿੰਦੇ ਹੀ ਹੈਗੇ। ਲਓ ਜੀ, ਕੱਪੜੇ ਪ੍ਰੈਸ ਕਰ ਲਗੇ ਅਤੇ ਉਸ ਤੋਂ ਬਾਅਦ ਬਸ ਕਿਚਨ ਦੇ ਵਿੱਚ ਚੱਲਦੇ ਆਂਗੇ। ਇੱਕ ਇੱਕ ਸੂਟ ਬਸ ਸਾਰਿਆਂ ਦਾ ਪ੍ਰੈਸ ਕਰ ਦੂੰਗੀ। ਵੀਡੀਓ ਦਾ ਫਾਸਟ ਕੀਤੀ ਕਰਕੇ ਐਂ ਲੱਗਦਾ ਵੀ ਜਲਦੀ ਹੋ ਗਏ ਤੇ ਪਰ ਇਹਨਾਂ ਦਾ ਟਾਈਮ ਬਹੁਤ ਲੱਗ ਜਾਂਦਾ ਗਾ। ਘੰਟਾ ਲੱਗ ਗਿਆ ਸੀ ਮੈਨੂੰ ਚਾਰ ਸੂਟ ਪ੍ਰੈਸ ਕਰਨ 'ਤੇ। ਇੰਨੇ ਚਿਰ 'ਚ ਦੂਜੀ ਪ੍ਰੈਸ ਦੇ ਨਾਲ ਸਾਰਿਆਂ ਦੇ ਦੋ ਦੋ ਸੂਟ ਪ੍ਰੈਸ ਹੋ ਜਾਂਦੇ। ਪ੍ਰਭ ਦੀ ਯੂਨੀਫਾਰਮ ਤਾਂ ਪ੍ਰੈਸ ਜ਼ਰੂਰ ਕਰ ਦਿੰਦੀ ਹੁੰਦੀ ਹਾਂ, ਬਾਕੀ ਪ੍ਰਭ ਨੂੰ ਦੂਸਰੇ ਕੱਪੜਿਆਂ ਦਾ ਇੰਨਾ ਹੈ ਨਹੀਂ ਗਾ, ਜਾਂ ਬਸ ਜਦੋਂ ਹਾਰਮੋਨੀਅਮ ਸਿੱਖਣ ਜਾਂਦੀ ਹੁੰਦੀ ਆ ਅਤੇ ਉਹ ਕੱਪੜੇ ਕਹਿ ਦਿੰਦੀ ਆ ਵੀ ਪਾ ਕੇ ਜਾਣੇ ਜਿਹੜੇ, ਉਹ ਪ੍ਰੈਸ ਕਰ ਦਿਓ ਮੰਮਾ ਮੇਰੇ। ਪਹਿਲਾਂ ਇਸ ਪ੍ਰੈਸ ਨਾਲ ਤਾਂ ਉਹ ਆਪ ਵੀ ਪ੍ਰੈਸ ਕਰ ਲੈਂਦੀ ਸੀ ਅਤੇ ਜਿੱਦੇ ਦਾ ਨਵੀਂ ਪ੍ਰੈਸ ਨਾਲ ਕਰਨ ਲੱਗੇ ਸੀ ਪ੍ਰੈਸ, ਅਤੇ ਉੱਦਾਂ ਦੀ ਉਹ ਕਰਨੋਂ ਹਟ ਗਈ ਸੀ, ਕਿਉਂਕਿ ਉਹ ਜ਼ਿਆਦਾ ਗਰਮ ਹੁੰਦੀ ਸੀ। ਪ੍ਰਭ ਨੂੰ ਐਂ ਡਰ ਲੱਗਦਾ ਸੀ ਕਿਤੇ ਕੱਪੜੇ ਮੈਂ ਆਪਣੇ ਮਚਾ ਹੀ ਨਾ ਲਵਾਂ। ਅਤੇ ਉਸ ਤੋਂ ਬਾਅਦ ਬਸ ਮੈਂ ਕਿਚਨ ਦੇ ਵਿੱਚ ਆ ਗਈ ਸੀ। ਥੋੜ੍ਹੀਆਂ ਜਿਹੀਆਂ ਮਿਰਚਾਂ ਪਈਆਂ ਸੀ ਹਰੀਆਂ ਅਤੇ ਮੈਨੂੰ ਐਂ ਸੀ ਵੀ ਚਲੋ ਇਹਨਾਂ ਨੂੰ ਤਲਦਾ ਖਾ ਲੈਣਗੇ ਰੋਟੀ ਦੇ ਨਾਲ, ਅਤੇ ਨਾਲ ਨਾਲ ਮੈਂ ਖੀਰੇ ਕੱਟ ਲੂੰਗੀ। ਤੇਲ ਗਰਮ ਕਰਕੇ ਬਸ 2 ਕੁ ਮਿੰਟ ਹੀ ਬਸ ਮਿਰਚਾਂ ਇਹ 'ਚ ਤਲੂੰਗੀ, ਜ਼ਿਆਦਾ ਟਾਈਮ ਨਹੀਂ ਤਲਦੀ ਗੀ। ਥੋੜ੍ਹੀਆਂ ਜਿਹੀਆਂ ਸੀ, ਜੇ ਜ਼ਿਆਦਾ ਹੁੰਦੀਆਂ ਤਾਂ ਫਿਰ ਤਾਂ ਵੈਸੇ ਪਾ ਦਿੰਦੀ ਅਚਾਰ, ਅਤੇ ਫਿਰ ਤਾਂ ਤਲਣ ਦੀ ਲੋੜ ਨਹੀਂ ਸੀਗੀ। ਨਾਲ ਮੈਂ ਖੀਰੇ ਕੱਟ ਕੇ ਰੱਖ ਦੂੰਗੀ ਜਿੰਨੇ ਚਿਰ 'ਚ ਤੇਲ ਗਰਮ ਹੋਊਗਾ। ਐਂ ਹੁੰਦਾ ਵੀ ਜਦੋਂ ਕਿਚਨ ਦੇ ਵਿੱਚ ਖੜ੍ਹੇ ਹਾਂ ਅਤੇ ਨਾਲ ਜਿਹੜਾ ਕੰਮ ਹੁੰਦਾ ਕੋਈ ਹੋ ਜੇ। ਮਿਰਚਾਂ ਮੈਂ ਪਾ ਦਿੰਦੀ ਹਾਂ, ਤੇਲ ਗਰਮ ਹੋ ਗਿਆ ਸੀ, ਥੋੜ੍ਹੀ ਜਿਹੀ ਹਲਦੀ ਅਤੇ ਇਸ ਦੇ ਵਿੱਚ ਬਸ ਨਮਕ ਪਾ ਦੂੰਗੀ, ਹੋਰ ਇਸ ਦੇ ਵਿੱਚ ਕੋਈ ਨਹੀਂ ਮਸਾਲੇ ਪਾਉਂਦੀ, ਕਿਉਂਕਿ ਥੋੜ੍ਹੀਆਂ ਸੀ, ਨਹੀਂ ਤਾਂ ਮੈਂ ਜ਼ਿਆਦਾ ਮਸਾਲੇ ਪਾ ਕੇ ਵੀ ਆਪਾਂ ਬਣਾ ਲੈਂਦੇ ਹੈਗੇ, ਸਰ੍ਹੋਂ ਵਗੈਰਾ ਪਾ ਕੇ ਬਣਾ ਲੈਂਦੇ ਹੁੰਦੇ ਹੈਗੇ, ਅਤੇ ਪਰ ਥੋੜ੍ਹੀਆਂ ਕਰਕੇ ਮੈਨੂੰ ਐਂ ਹੋ ਗਿਆ ਵੀ ਚਲੋ ਹਲਦੀ ਅਤੇ ਨਮਕ ਪਾ ਕੇ ਅਤੇ ਬਣਾ ਦਿੰਦੀ ਹਾਂ। ਰੋਟੀ ਖਾਣ ਹੁਣ ਦੁਪਹਿਰ ਦੇ ਘਰੇ ਆਉਂਦੇ ਹੁੰਦੇ ਹੈਗੇ। ਅਰਮਾਨ ਨੂੰ ਹੁੰਦਾ ਜ਼ਿਆਦਾਤਰ ਅਚਾਰ ਦਾ, ਮਿਰਚ ਅੰਬ ਦਾ ਅਚਾਰ ਤਾਂ ਪਾਇਆ ਵਾ ਅਤੇ ਮਿਰਚ ਦਾ ਐਂ ਵੀ ਇਹ ਜ਼ਿਆਦਾ ਲੰਬੇ ਸਮੇਂ ਤੱਕ ਤਾਂ ਨਹੀਂ ਰਹਿੰਦਾ ਗਾ। ਮਿਰਚਾਂ ਮੈਂ ਤਲ ਲਈਆਂ ਸੀ, ਮਿਰਚਾਂ ਤਲਦੇ ਤਲਦੇ ਮੈਨੂੰ ਫੋਨ ਆ ਗਿਆ ਸੀਗਾ ਅਤੇ ਉਸ ਤੋਂ ਬਾਅਦ ਬਸ ਮੈਂ ਤੜਕਾ ਲਾਉਣ ਦੀ ਤਿਆਰੀ ਸ਼ੁਰੂ ਕਰ ਲਈ ਸੀ। ਇੱਥੇ ਪਿਆਜ਼, ਲਸਣ ਅਤੇ ਟਮਾਟਰ ਇਕੱਠੇ ਪਾ ਲਏ ਸੀਗੇ ਫਰਾਈ ਪੈਨ ਦੇ ਵਿੱਚ, ਇਹਨਾਂ ਨੂੰ ਤੇਲ ਪਾ ਕੇ। ਫੋਨ ਆ ਗਿਆ ਸੀ ਮੈਨੂੰ ਪਿੰਡੋਂ, ਨਾਲ ਦੇ ਪਿੰਡ, ਪੇਕੇ ਪਿੰਡ ਜਿਹੜਾ ਨਾਲ ਦੇ ਪਿੰਡ ਦਾ ਜਹਾਜ਼ ਕ੍ਰੈਸ਼ ਹੋਇਆ ਸੀ ਅਤੇ ਉਹ ਮੈਨੂੰ ਭਰਾ ਨੇ ਫੋਨ ਕੀਤਾ ਸੀ, ਉਹ ਦੱਸਣ ਲੱਗ ਗਿਆ, ਕਹਿੰਦਾ ਵੀ ਇੱਥੇ ਨੁਕਸਾਨ ਹੋ ਗਿਆ, ਦੋ ਤਿੰਨ ਵੀ ਮਰ ਵੀ ਗਏ ਆ। ਅਤੇ ਕਹਿੰਦਾ ਆਪਣੇ ਪਿੰਡ ਵੇ ਦੀ ਰਾਤ ਨੂੰ 1:30 ਵਜੇ ਉਹਨਾਂ ਨੇ ਦੇਖਿਆ ਹੋਣਾ, ਕਹਿੰਦਾ ਵੀ ਜਹਾਜ਼ ਨੂੰ ਅੱਗ ਲੱਗੀ ਹੋਈ ਸੀਗੀ ਅਤੇ ਉਸ ਟਾਈਮ 'ਤੇ ਦੇਖਿਆ ਸੀ ਕਹਿੰਦਾ, ਅਤੇ ਕਹਿੰਦਾ ਸਾਨੂੰ ਸਵੇਰੇ ਪਤਾ ਲੱਗਿਆ, ਕਹਿੰਦਾ ਕਿ ਵੀ ਉੱਥੇ ਨਾਲ ਦੇ ਪਿੰਡ ਹੀ ਕ੍ਰੈਸ਼ ਹੋ ਗਿਆ ਜਹਾਜ਼, ਉੱਥੇ ਖੇਤਾਂ ਦੇ ਵਿੱਚ ਜਾ ਕੇ। ਅਤੇ ਮੇਰਾ ਤਾਂ ਮਨ ਵੀ ਇੱਥੇ ਹੋਰ ਹੀ ਹੋ ਗਿਆ ਸੀ ਗੱਲ ਸੁਣ ਕੇ ਵੀ, ਐਂ ਹੋ ਜਾਂਦਾ ਗਾ ਵੀ ਕੰਮ ਬਸ ਰੋਟੀ ਖਾਣ ਆਉਣਾ ਸੀ ਉਹਨਾਂ ਨੇ ਅਤੇ ਬਣਾਉਣੀ ਜ਼ਰੂਰੀ ਸੀ, ਅਤੇ ਮੇਰਾ ਰੋਟੀ ਬਣਾਉਣ ਨੂੰ ਵੀ ਦਿਲ ਨਹੀਂ ਸੀ ਕਰ ਰਿਹਾ ਅਤੇ ਮੈਂ ਗੱਲ ਵੀ ਉਹਦੇ ਨਾਲ ਜ਼ਿਆਦਾ ਨਹੀਂ ਕੀਤੀ ਮੇਰੇ ਭਰਾ ਨਾਲ। ਮੈਂ ਉਹਨੂੰ ਕਿਹਾ ਬਾਅਦ 'ਚ ਤੈਨੂੰ ਫੋਨ ਲਾਉਣੀ ਹੈਗੀ, ਤਾਂ ਕਰਕੇ ਵੀਡੀਓ ਉੱਥੋਂ ਸਕਿੱਪ ਹੋ ਗਈ ਸੀਗੀ ਬਸ।
ਇੱਦਾਂ ਦੀ ਗੱਲ ਸੁਣ ਕੇ ਤਾਂ ਆਪ ਨੂੰ ਹੋ ਹੀ ਜਾਂਦਾ ਗਾ। ਪਾਪਾ ਜੀ ਵਰਗਿਆਂ ਨੇ ਦੇਖਿਆ ਹੋਣਾ ਰਾਤ ਨੂੰ, ਕਹਿੰਦੇ ਵੀ ਦੋ ਵਾਰੀ ਗੇੜਾ ਖਾ ਕੇ ਗਿਆ ਜਹਾਜ਼ ਅਤੇ ਸੁਬਾਹ ਹੀ ਪਤਾ ਲੱਗਿਆ ਉਹਨਾਂ ਨੂੰ ਤਾਂ। ਪਿੰਡ ਨਾਲ ਹੀ ਆ ਜਿਹੜਾ, ਉਸ ਪਿੰਡ 'ਚ ਕ੍ਰੈਸ਼ ਹੋ ਗਿਆ ਸੀਗਾ ਜਹਾਜ਼। ਬਾਕੀ ਅੱਜ 7 ਮਈ ਆ ਅਤੇ ਅੱਜ ਦਾ ਤਾਂ ਬਲੈਕ ਆਊਟ ਦੱਸਿਆ ਹੀ ਹੋਇਆ ਹੈਗਾ। ਦੇਖੋ ਕਿੱਦਾਂ ਕੁਛ ਹੁੰਦਾ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਵੀ ਚਾਰ ਚੁਫੇਰੇ ਵਾਹਿਗੁਰੂ ਸੁੱਖ ਸ਼ਾਂਤੀ ਰੱਖੇ, ਸਾਰੇ ਭੈਣ ਭਰਾ ਆਪਣੇ ਘਰਾਂ 'ਚ ਹੱਸਦੇ ਵਸਦੇ ਰਹਿਣ। ਬਾਕੀ ਹੋਣਾ ਉਹੀ ਹੈ ਜੋ ਉਸ ਪਰਮਾਤਮਾ ਨੂੰ ਮਨਜ਼ੂਰ, ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਪਰਮਾਤਮਾ ਅੱਗੇ। ਲਓ ਜੀ, ਦਾਲ ਨੂੰ ਵੀ ਮੈਂ ਤੜਕਾ ਲਗਾ ਲਿਆ ਸੀ, ਉਸ ਤੋਂ ਬਾਅਦ ਰੋਟੀ ਬਣਾਉਣ ਲੱਗ ਗਈ ਸੀ। ਮੈਨੂੰ ਐਂ ਸੀ ਵੀ ਕਿਤੇ ਕੰਮਾਂ ਵਾਲੇ ਆ ਨਾ ਜਾਣ। ਅੱਜ ਥੋੜ੍ਹਾ ਜਿਹਾ ਮੈਂ ਲੇਟ ਹੀ ਹੋ ਗਈ ਸੀ। ਦਾਲ ਮੈਂ ਬਣਾ ਕੇ ਤਾਂ ਰੱਖ ਲਈ ਸੀ, ਬਸ ਕੱਪੜੇ ਪ੍ਰੈਸ ਕਰਨ ਕਰਕੇ ਮੈਨੂੰ ਐਂ ਹੋ ਗਿਆ ਵੀ ਚਲੋ ਪ੍ਰੈਸ ਕਰ ਲਾਂ, ਕਿਉਂਕਿ ਸੀਗਾ ਮੇਰੇ ਕੋਲ 1 ਘੰਟਾ ਹਜੇ ਪਹਿਲਾਂ। ਰੋਟੀ ਬਣਾਈ ਦਾ ਵੀ ਕੋਈ ਫਾਇਦਾ ਨਹੀਂ ਗਾ ਜਲਦੀ। ਐਂ ਹੁੰਦਾ ਫਿਰ ਵੀ ਇਹਨਾਂ ਦਾ ਘਰੇ ਖਾਣਾ ਆਉਣ ਦਾ ਵੀ ਕੋਈ ਫਾਇਦਾ ਨਹੀਂ ਜੇ ਠੰਡੀਆਂ ਹੀ ਖਾਣੀਆਂ ਤਾਂ। ਵੈਸੇ ਹੁਣ ਗਰਮੀ ਦੇ ਵਿੱਚ ਜਲਦੀ ਠੰਡੀ ਤਾਂ ਨਹੀਂ ਹੁੰਦੀ ਗੀ ਰੋਟੀ, ਪਰ ਆਪ ਨੂੰ ਐਂ ਹੁੰਦਾ ਵੀ ਚਲੋ ਮੌਕੇ 'ਤੇ ਹੀ ਬਣਾ ਕੇ ਰੱਖੀ ਜਾਵੇ। ਲਓ ਜੀ, ਰੋਟੀ ਬਣਾ ਲਈਏ ਆਪਾਂ ਅਤੇ ਉਸ ਤੋਂ ਬਾਅਦ ਜਿੰਨਾ ਕੁ ਆਪਾਂ ਤੋਂ ਕੰਮ ਹੋਇਆ ਕਰਾਂਗੇ ਕੋਈ। ਇੱਦਾਂ ਦੀ ਗੱਲ ਸੁਣ ਕੇ ਨਾ ਤੇ ਮਨ ਨਹੀਂ ਕਰਦਾ। ਵੈਸੇ ਹੀ ਅੱਜ ਸਾਰੇ ਪਾਸੇ ਇਹ ਹੋਇਆ ਪਿਆ ਬਲੈਕ ਆਊਟ ਦਾ ਸੁਣ ਕੇ ਤਾਂ ਵੀ ਚਾਰ ਚੁਫੇਰੇ। ਰੋਟੀ ਖਾਣ ਵਾਸਤੇ ਵੀ ਆ ਗਏ ਸੀਗੇ ਘਰੇ ਇਹ, ਕਿਉਂਕਿ ਸਵੇਰ ਦੇ ਗਏ ਹੁੰਦੇ ਆ ਅਤੇ ਭੁੱਖ ਲੱਗਦੀ ਹੈਗੀ, 1:30 ਵਜੇ ਆਉਂਦੇ ਹੈਗੇ ਅਤੇ ਉਸ ਤੋਂ ਬਾਅਦ ਇਹ 3, 3:30 ਦਾ ਟਾਈਮ ਹੈਗਾ ਅਤੇ ਇੱਥੇ ਮੈਂ ਆਪਣਾ ਸੂਟ ਕਟਿੰਗ ਕਰ ਰਹੀ ਸੀਗੀ। ਬਸ ਰੋਟੀ ਖਾ ਕੇ ਚਲੇ ਗਏ ਸੀ, ਉਦੋਂ ਬਾਅਦ ਮੈਂ ਹੋਰ ਕੋਈ ਵੀਡੀਓ ਨਹੀਂ ਬਣਾਈ ਸੀਗੀ। ਘੰਟਾ ਕੁ ਮੈਂ ਰੈਸਟ ਕਰ ਲਈ ਸੀਗੀ ਅਤੇ ਫਿਰ ਉਸ ਤੋਂ ਬਾਅਦ ਬਸ ਸੂਟ ਕਈ ਦਿਨ ਹੋ ਗਏ ਸੀ ਮੈਨੂੰ ਹੁਣ ਘੋਲ ਹੀ ਹੋ ਰਹੀ ਸੀ, ਕੁਛ ਤਾਂ BP high ਕਰਕੇ ਮੈਨੂੰ ਐਂ ਹੁੰਦਾ ਸੀ ਚਲੋ ਛੱਡੋ, ਫੇਰ ਸਟਿਚ ਕਰ ਲਾਂਗੇ। ਅਤੇ ਨਾਲ ਮੇਰਾ TV ਲਗਾਇਆ ਵਾ ਸੀਗਾ, ਸੀਰੀਅਲ ਚੱਲੀ ਜਾਂਦਾ ਸੀ, ਬਸ ਉੱਧਰ ਨਿਗਾਹ ਸੀਗੀ। ਸੂਟ ਕਟਿੰਗ ਕਰ ਲੈਣੀ ਜ਼ਿਆਦਾਤਰ ਤਾਂ ਵੈਸੇ ਮੈਂ ਨੀਚੇ ਬੈਠ ਕੇ ਸੂਟ ਕਟਿੰਗ ਕਰਦੀ ਹੁੰਦੀ ਹਾਂ, ਕਾਊਂਟਰ 'ਤੇ ਥੋੜ੍ਹਾ ਜਿਹਾ ਮੈਨੂੰ ਔਖਾ ਲੱਗਦਾ ਹੈਗਾ। ਇਹ ਬਸ ਵੀਡੀਓ ਬਣਾਉਣ ਲਈ ਐਂ ਹੁੰਦਾ ਵੀ ਚਲੋ ਨੀਚੇ ਵੀਡੀਓ ਬਣਾਉਣੀ ਔਖੀ ਹੋ ਜਾਂਦੀ ਆ ਅਤੇ ਕਾਊਂਟਰ 'ਤੇ ਰੱਖ ਕੇ ਵੀਡੀਓ ਬਣ ਜਾਂਦੀ ਹੈਗੀ। ਮੂਹਰਲੀ ਕਾਟ ਵੀ ਮੈਂ ਨਾਲ ਹੀ ਪਾ ਦਿੰਦੀ ਹੁੰਦੀ ਹਾਂ ਮੂਹਰਲੇ ਪੱਲੇ ਦੀ। ਕਈ ਭੈਣਾਂ ਤਾਂ ਬਾਅਦ ਦੇ ਵਿੱਚ ਕਾਟ ਪਾਉਂਦੀਆਂ ਜਦੋਂ ਸਟਿਚ ਕਰਦੀਆਂ, ਅਤੇ ਮੈਂ ਨਾਲ ਦੀ ਨਾਲ ਹੀ ਕਾਟ ਪਾ ਦਿੰਦੀ ਹੁੰਦੀ ਹੈਗੀ। ਕਟਿੰਗ ਕਰਕੇ ਰੱਖਿਆ ਹੁੰਦਾ ਤਾਂ ਸਟਿਚਿੰਗ ਵੀ ਹੋ ਜਾਂਦਾ, ਸਟਿਚ ਕਰਕੇ ਫਿਰ ਰੱਖਿਆ ਜਾਂਦਾ ਪਹਿਲਾਂ ਵੀ। ਵੈਸੇ ਤਾਂ ਕਈ ਦਿਨਾਂ 'ਚ ਸਟਿਚ ਕੀਤੇ ਸੀਗੇ, ਜਿੰਨਾ ਕੁ ਟਾਈਮ ਲੱਗਦਾ, ਬਾਕੀ ਆਇਆ ਵੀ ਅੰਦਰ ਹਨੇਰਾ ਪੈ ਜਾਂਦਾ ਗਾ ਅਤੇ ਇੰਨੀ ਨਿਗਾਹ ਨਹੀਂ ਲੱਗਦੀ ਆਪ ਤੋਂ। ਡਰਾਇੰਗ ਰੂਮ 'ਚ ਰੱਖੀ ਹੋਈ ਆ ਮੇਰੀ ਮਸ਼ੀਨ ਅਤੇ ਬਾਹਰ ਬਸ ਕੱਢਣ ਦੀ ਘੋਲ ਹੋ ਜਾਂਦੀ ਹੈਗੀ। ਅਤੇ ਅੱਜ ਹਨੇਰੀ ਵੀ ਬਹੁਤ ਚੱਲ ਰਹੀ ਸੀਗੀ ਬਾਹਰ।
ਸਵੇਰੇ ਸਾਰਾ ਥਾਂ ਧੋਤਾ ਸੀਗਾ ਤੇ ਰੇਤਾ ਮਿੱਟੀ ਓਨਾ ਹੀ ਹੋ ਗਿਆ ਦੁਬਾਰੇ ਫੇਰ। ਸੂਟ ਕਟਿੰਗ ਕਰਕੇ ਹਟੂੰਗੀ, ਉਸ ਤੋਂ ਬਾਅਦ ਬਸ ਚਾਹ ਬਣਾ ਲੂੰਗੀ ਮੈਂ, ਕਿਉਂਕਿ ਪ੍ਰਭ ਤਾਂ ਕਦੇ ਹੀ ਪੀਂਦੀ ਹੈ ਚਾਹ ਸ਼ਾਮ ਨੂੰ, ਉਦੋਂ ਉਸ ਟਾਈਮ 'ਤੇ ਤਾਂ ਫਿਰ ਮੈਂ ਹੁਣ ਨਹੀਂ ਬਣਾਉਂਦੀ ਹੁੰਦੀ। ਜੇ ਮੇਰਾ ਮਨ ਕਰਦਾ ਕਦੇ ਪੀਣ ਨੂੰ ਤਾਂ ਬਣਾ ਲੈਂਦੀ ਹੁੰਦੀ ਹਾਂ, ਅਤੇ ਕਈ ਵਾਰੀ ਜੇ ਮੇਰਾ ਪਹਿਲਾਂ ਦਿਲ ਕਰਦਾ ਤਾਂ ਪਹਿਲਾਂ ਵੀ ਬਣਾ ਲੈਂਦੀ ਹੁੰਦੀ ਚਾਹ। ਬਾਕੀ ਜਦੋਂ ਪ੍ਰਭ ਨੇ ਆਉਣਾ ਹੋਇਆ ਤੇ ਉਦੋਂ ਦਲੀਆ ਬਣਾ ਦੂੰਗੀ ਅੱਜ ਮੈਂ। ਦੇਸੀ ਘਿਓ ਪਾ ਲੂੰਗੀ ਫਰਾਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਅਤੇ ਦਲੀਏ ਨੂੰ ਭੁੰਨ ਲੂੰਗੀ, ਕਿਉਂਕਿ ਜਿਹੜਾ ਆਪਾਂ ਘਰੇ ਕੱਚੀ ਭੁੰਨੀ ਕਣਕ ਕਰਕੇ ਉਹ ਕਰ ਦਿਆਂਗੇ, ਉਹਨੂੰ ਤਾਂ ਲੋੜ ਨਹੀਂ ਪੈਂਦੀ, ਉਹ ਤਾਂ ਆਪਾਂ ਕਣਕ ਪਹਿਲਾਂ ਹੀ ਕੱਚੀ ਭੁੰਨੀ ਕਰ ਲੈਂਦੇ ਹਾਂ। ਅਤੇ ਇਹ ਬਾਜ਼ਾਰੋਂ ਲਿਆਂਦਾ ਹੁੰਦਾ ਜਿਹੜਾ, ਅਤੇ ਇਹਨੂੰ ਐਂ ਹੁੰਦਾ ਥੋੜ੍ਹਾ ਜਿਹਾ ਭੁੰਨ ਲਗੇ। ਥੋੜ੍ਹਾ ਜਿਹਾ ਘਿਓ ਪਾ ਲਿਆ ਸੀਗਾ ਬਸ ਮੈਂ ਦੇਸੀ ਘਿਓ, ਅਤੇ ਬਸ ਭੁੰਨ ਕੇ ਇਸ ਨੂੰ ਅਤੇ ਬਣਾ ਦੂੰਗੀ ਦਲੀਆ, ਕਿਉਂਕਿ ਉਹਨੂੰ ਵੀ ਐਂ ਹੁੰਦਾ ਵੀ ਸ਼ਾਮ ਨੂੰ ਜਦੋਂ ਆਉਂਦੀ ਹੈ ਵੀ ਭੁੱਖ ਲੱਗਦੀ ਹੈ ਕਿ ਟਿਫਨ ਨਹੀਂ ਲੈ ਕੇ ਜਾਂਦੀ। ਵੈਸੇ ਕਦੇ ਤਾਂ ਲੈ ਵੀ ਜਾਂਦੀ ਹੈ ਮਨ ਕਰਦਾ ਤਾਂ, ਵੈਸੇ ਜ਼ਿਆਦਾਤਰ ਉਹ ਖਾ ਜਾਂਦੀ ਹੁੰਦੀ ਰੋਟੀ ਉਸ ਟਾਈਮ 'ਤੇ। ਕਹਿ ਦਿੰਦੀ ਵੀ 12 ਵਜੇ ਤਾਂ ਜਾਣਾ, ਵੀ ਮੈਂ ਰੋਟੀ ਖਾ ਜਾਂਦੀ ਹੈਗੀ, ਵੀ ਟਿਫਨ ਕੀ ਕਰਨਾ ਲਿਜਾ ਕੇ, ਅਤੇ ਪਰ ਸ਼ਾਮ ਨੂੰ ਉਹਨੂੰ ਭੁੱਖ ਲੱਗਦੀ ਹੈਗੀ। ਥੋੜ੍ਹਾ ਜਿਹਾ ਭੁੰਨ ਕੇ ਉਸਨੂੰ ਬਸ ਉਸ ਤੋਂ ਬਾਅਦ ਇਸ ਦੇ ਵਿੱਚ ਪਾਣੀ ਪਾ ਦੂੰਗੀ। ਪ੍ਰਭ ਤਾਂ ਹਜੇ ਥੋੜ੍ਹਾ ਬਹੁਤਾ ਖਾ ਲੈਂਦੀ ਹੈ ਦਲੀਆ, ਅਤੇ ਅਰਮਾਨ ਨਹੀਂ ਖਾਂਦਾ ਗਾ। ਦੁੱਧ ਵਾਲੇ ਬਰਤਨ ਵੀ ਵਿਹਲੇ ਕਰ ਲੂੰਗੀ, ਬੋਤਲ 'ਚ ਕੱਢ ਲੂੰਗੀ ਦੁੱਧ। ਇਹ ਕੱਚ ਦੀ ਬੋਤਲ ਲੈ ਕੇ ਆਂਦੀ ਸੀਗੀ, 2-3 ਦਿਨ ਹੋ ਗਏ, ਉਹਦੇ ਰਾਸ਼ਨ ਲੈ ਕੇ ਆਂਦਾ ਸੀ ਡੀ ਮਾਰਟ 'ਚੋਂ, ਅਤੇ ਮੈਨੂੰ ਸੋਹਣੀ ਲੱਗੀ ਇਹ ਵਾਲੀ ਬੋਤਲ। ਮੈਂ ਕਿਹਾ ਚਲੋ ਦੁੱਧ ਕੱਢਿਆ ਜਾਂਦਾ ਇਹਦੇ ਵਿੱਚ। ਬਾਕੀ ਦੁਪਹਿਰ ਦੇ ਟਾਈਮ 'ਤੇ ਦਾਲ ਬਣਾ ਲਈ ਸੀਗੀ ਅਤੇ ਦਾਲ ਪਈ ਆ। ਸਵੇਰੇ ਸਬਜ਼ੀ ਬਣਾਈ ਸੀ ਪੇਠੇ ਦੀ ਅਤੇ ਥੋੜ੍ਹੀ ਜਿਹੀ ਸਬਜ਼ੀ ਪਈ ਆ, ਅਤੇ ਹੁਣ ਕੋਈ ਦਾਲ ਸਬਜ਼ੀ ਦਾ ਤਾਂ ਕੰਮ ਹੈ ਨਹੀਂ, ਬਸ ਰੋਟੀ ਬਣਾਉਣੀ ਹੋਊਗੀ। ਤਾਂ ਕਰਕੇ ਮੈਨੂੰ ਐਂ ਸੀ ਵੀ ਚਲੋ ਦਲੀਆ ਬਣਾ ਦਾਂ ਪ੍ਰਭ ਨੂੰ। ਦੁੱਧ ਵੀ ਮੈਂ ਕੱਢ ਲਿਆ ਅਤੇ ਬੋਤਲ ਨੂੰ ਇੱਕ ਵਾਰੀ ਸਾਫ਼ ਕਰਕੇ ਅਤੇ ਫਰਿੱਜ 'ਚ ਲਗਾ ਦੂੰਗੀ। ਬਾਕੀ ਦੂਸਰਾ ਦੁੱਧ ਚੱਕ ਕੇ ਅਤੇ ਉਦੋਂ ਉਹਨੂੰ ਆਪਾਂ ਕੁਛ ਜਿਹੜਾ ਚਾਹ ਵਾਸਤੇ ਰੱਖਣਾ ਹੋਊਗਾ, ਬਾਕੀ ਜਾਗ ਲਾਉਣਾ ਹੋਊ। ਅਤੇ ਦਲੀਆ ਵੀ ਬਣ ਗਿਆ ਸੀਗਾ, ਖੰਡ ਪਾ ਦੂੰਗੀ ਇਸ ਦੇ ਵਿੱਚ ਅਤੇ ਥੋੜ੍ਹਾ ਜਿਹਾ ਪਕਾ ਲੂੰਗੀ 5-4 ਮਿੰਟ ਇਸ ਨੂੰ, ਅਤੇ ਉਸ ਤੋਂ ਬਾਅਦ ਦੁੱਧ ਪਾ ਦੂੰਗੀ ਇਸ ਦੇ ਵਿੱਚ। ਦਲੀਆ ਵੀ ਜ਼ਿਆਦਾਤਰ ਅਸੀਂ ਦੁੱਧ ਵਾਲੇ ਬਣਾਉਣੇ ਹੁੰਦੇ ਹੈਗੇ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹੋਣਗੀਆਂ ਜੀ। ਜੇਕਰ ਪਸੰਦ ਆਉਂਦੀਆਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜਿਹੜੇ ਭੈਣ ਭਰਾ ਚੈਨਲ 'ਤੇ ਪਹਿਲੀ ਵਾਰ ਆਏ ਆ, ਪਲੀਜ਼ ਰਿਕਵੈਸਟ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਲਓ ਜੀ, 4-5 ਮਿੰਟ ਮੈਂ ਇਸ ਨੂੰ ਪਕਾ ਲਿਆ ਅਤੇ ਹੁਣ ਇਸ ਦੇ ਵਿੱਚ ਦੁੱਧ ਪਾ ਦੂੰਗੀ। ਦੁੱਧ ਪਾ ਕੇ ਅਤੇ ਇੱਕ ਉਬਾਲ ਦੇ ਦੂੰਗੀ। ਦਹੀਂ ਜਮਾਉਣੀ ਹੈ ਜਿਹੜੀ, ਉਹ ਵੀ ਦੁੱਧ ਬਸ ਮੈਂ ਹੁਣੇ ਗਰਮ ਕਰਕੇ ਤੇ ਜਾਗ ਲਾ ਕੇ ਰੱਖ ਦੂੰਗੀ। 5:30 ਦਾ ਟਾਈਮ ਆ ਇਹ, ਬਸ ਜਦੋਂ ਮੈਨੂੰ ਜਿਹੜੇ ਕੰਮ ਦਾ ਟਾਈਮ ਲੱਗਦਾ ਅਤੇ ਮੈਨੂੰ ਐਂ ਹੁੰਦਾ ਵੀ ਕੰਮ ਜਿਹੜਾ ਨਿਬੜਦਾ ਅਤੇ ਨਿਬੇੜ ਦਈਏ ਇਹਨੂੰ। ਲਓ ਜੀ, ਦਲੀਆ ਵੀ ਬਣ ਗਿਆ, ਦੁੱਧ ਪਾ ਕੇ ਇਹਨੂੰ ਇੱਕ ਉਬਾਲ ਦੇਤਾ ਅਤੇ ਹੁਣ ਇਸ ਦੇ ਵਿੱਚ ਕਿਸ਼ਮਿਸ਼ ਪਾ ਦੂੰਗੀ ਥੋੜ੍ਹੀਆਂ ਜਿਹੀਆਂ, ਉਹ ਆਪਣੀ ਮਰਜ਼ੀ, ਆਪਾਂ ਜੇ ਕੋਈ ਡਰਾਈ ਫਰੂਟ ਪਾਉਣਾ ਤਾਂ ਪਾ ਸਕਦੇ ਆਂਗੇ। ਦਲੀਆ ਖਾ ਕੇ ਜਦੋਂ ਨੂੰ ਬਰਤਨ ਚੱਕੂੰਗੀ, ਉਦੋਂ ਨੂੰ ਬਸ ਰੋਟੀ ਟੁੱਕ ਦਾ ਦੁਬਾਰੇ ਟਾਈਮ ਹੋ ਜਾਊਗਾ। ਆਟਾ ਵਗੈਰਾ ਗੁੰਨ ਕੇ ਅਤੇ ਧੂਫ ਜੋਤ ਲਗਾ ਕੇ ਅਤੇ ਉਸ ਤੋਂ ਬਾਅਦ ਬਸ ਰੋਟੀ ਬਣਾ ਲੂੰਗੀ।
ਆਪਾਂ ਆਪਣੀ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।